ਧਿਆਨ ਰੱਖਿਓ ਜੀ, ਅਸੀਂ ਗੁਰੂ ਦੀ ਕਿਰਪਾ ਕਿਸੇ ਸੰਸਾਰੀ ਬੰਦੇ ਨੂੰ ਪੁੱਛੀਏ ਨਾ ਜੀ, ਤੇ ਉਹ ਆਖਦਾ ਵੀ ਜਦੋਂ ਘਰ ਬਹੁਤ ਵੱਡਾ ਹੋਵੇ, ਧੀਆਂ ਪੁੱਤਰ ਬਾਹਰ ਗਏ ਹੁਣ, ਸਾਰਾ ਕੁਝ ਸੈੱਟ ਹੈ, ਤੇ ਬੰਦਾ ਸੰਸਾਰੀ ਵੇਖ ਕੇ ਕਹਿੰਦਾ ਇਹਦੇ ਤੇ ਬੜੀ ਗੁਰੂ ਦੀ ਕਿਰਪਾ ਹੈ। ਸਾਡਾ ਤਰਾਜੂ ਇਹ ਹੈ। ਪਰ ਧਿਆਨ ਰੱਖਣਾ, ਜੇ ਇਹ ਤਰਾਜੂ ਲੈ ਕੇ ਗੁਰੂ ਕੋਲੇ ਆਉਂਦੇ ਆ ਵੀ ਸ਼ਾਇਦ ਗੁਰੂ ਦੀ ਕਿਰਪਾ ਇਹੀ ਹੈ, ਤੇ ਪਿਆਰਿਓ ਫਿਰ ਉਹਨਾਂ ਮਹਾਨ ਗੁਰਸਿੱਖਾਂ ਨੂੰ ਕੀ ਕਹੋਗੇ ਜਿਨ੍ਹਾਂ ਨੇ ਸਿੱਖੀ ਕਮਾਉਣ ਖਾਤਰ ਇਹ ਦੁਨੀਆ ਦੇ ਸਾਰੇ ਸੁੱਖ ਆਰਾਮ ਛੱਡ ਦਿੱਤੇ, ਜੰਗਲਾਂ ਵਿੱਚ ਚਲੇ ਗਏ, ਭੁੱਖਾਂ ਕੱਟੀਆਂ। ਜਾਂ ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਦਰਜ ਹੈ ਪਿਆਰਿਓ। ਤੇ ਜਦੋਂ ਆ ਪੰਦਰਾਂ ਭਗਤ ਸਾਹਿਬਾਨਾਂ ਦਾ ਜੀਵਨ ਪੜ੍ਹੋਗੇ, ਉਹਨਾਂ ਕੋਲੇ ਕੋਈ ਉੱਚੇ ਮਹੱਲ ਤੇ ਅਟਾਰੀਆਂ ਨਹੀਂ ਸੀ, ਉਹਨਾਂ ਕੋਲੇ ਕੋਈ ਬਹੁਤੇ ਧਨ ਪਦਾਰਥ ਨਹੀਂ ਸਨ, ਕੋਈ ਜੁੱਤੀਆਂ ਗੰਢਦਾ ਹੈ, ਕੋਈ ਕੱਪੜੇ ਰੰਗਦਾ ਹੈ। ਸੰਸਾਰਕ ਨਿਗਾਹ ਵਿੱਚ ਆਰਥਿਕ ਪੱਖ ਤੋਂ ਤੇ ਬੜੇ ਹੀਣੇ ਸਨ। ਕਹਿਣ ਤੋਂ ਭਾਵ ਇਹ ਹੈ ਕਿ ਗੁਰੂ ਦੀ ਬਖਸ਼ਿਸ਼, ਗੁਰੂ ਦੀ ਕਿਰਪਾ ਧਨ ਪਦਾਰਥਾਂ ਦਾ ਹੋਣਾ ਤੇ ਨਾ ਹੋਣਾ ਇਹਦੀ ਮੁਥਾਜ ਨਹੀਂ ਹੈ।